ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਲੋ ਜੀ, ਸਵੇਰ ਦਾ ਟਾਈਮ ਹੈ ਤੇ ਆਪਾਂ ਕੰਮ ਸਟਾਰਟ ਕਰਦੇ ਹਾਂ ਆਪਣੇ ਘਰ ਦਾ। ਤੇ ਦੇਖੋ, ਸਾਰਾ ਖਲਾਰਾ ਪਿਆ ਹੋਇਆ ਹੈ। ਹੌਲੀ ਹੌਲੀ ਕਰਕੇ ਆਪਾਂ ਜਿਹੜਾ ਘਰ ਦਾ ਕੰਮ ਕਰਦੇ ਹਾਂ। ਤੁਸੀਂ vlog ਨਾਲ ਇੱਦਾਂ ਹੀ ਬਣੇ ਰਹੋ। ਤੇ ਮੈਂ ਅੱਜ ਲਾਈ ਹੋਈ ਹੈ ਕੱਪੜਿਆਂ ਵਾਲੀ ਮਸ਼ੀਨ, ਕਿਉਂਕਿ ਦੋ ਦਿਨ ਹੋ ਗਏ ਮੈਂ ਕੱਪੜੇ ਨਹੀਂ ਸੀ ਧੋਤੇ, ਤੇ ਅੱਜ ਮੈਂ ਸਵੇਰੇ ਸਵੇਰੇ ਜਿਹੜੀ ਕੱਪੜਿਆਂ ਵਾਲੀ ਮਸ਼ੀਨ ਲਾਤੀ। ਤੇ ਕੱਪੜਿਆਂ ਵਾਲੇ ਕੱਪੜੇ ਆਪਣੇ ਆਪ ਧੋਤੇ ਜਾਂਦੇ ਆ, ਕੁਛ ਮੈਂ ਧੋ ਲਏ, ਤੇ ਨਾਲ ਦੀ ਨਾਲ ਕਰਦੇ ਆਪਾਂ ਸਫਾਈਆਂ ਦਾ ਕੰਮ। ਤੇ ਤੁਸੀਂ vlog ਨਾਲ ਇੱਦਾਂ ਹੀ ਬਣੇ ਰਹੋ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਉਹ ਬੋਲਦੇ ਬੋਲਦੇ ਨਾ ਥੋੜ੍ਹਾ ਜਿਹਾ ਸਾਹ ਚੜ੍ਹ ਜਾਂਦਾ ਆ, ਮਾਫੀ ਦਿਓ। ਤੇ ਆਪਾਂ vlog ਸ਼ੁਰੂ ਕਰਦੇ ਹਾਂ, ਚਲੋ ਜੀ। ਲੋ ਜੀ, ਆਪਾਂ ਕੱਪੜਿਆਂ ਵਾਲੀ ਮਸ਼ੀਨ ਤਾਂ ਲਾ ਲਈ ਹੈ ਤੇ ਜਿਹੜਾ ਆਪਣਾ ਅੱਜ ਦਾ vlog ਆਪਾਂ ਸਟਾਰਟ ਕਰ ਰਹੇ ਹਾਂ, ਇਹ ਵੱਜ ਗਏ ਆ ਸਾਢੇ ਨੌ ਤੇ ਨਿਮਰ ਦੇ ਪਾਪਾ ਜਾ ਚੁੱਕੇ ਨੇ ਦੁਕਾਨ 'ਤੇ। ਤੇ ਉਸ ਤੋਂ ਬਾਅਦ ਹੀ ਤੁਹਾਨੂੰ ਪਤਾ ਮੈਂ ਹਰ vlog 'ਚ ਦੱਸਦੀ ਹਾਂ ਕਿ ਜਦੋਂ ਜਾਂਦੇ ਨੇ ਉਸ ਤੋਂ ਬਾਅਦ ਹੀ ਮੈਂ ਆਪਣਾ ਕੰਮ ਜਿਹੜਾ ਸਟਾਰਟ ਕਰਦੀ ਹਾਂ, ਕਿਉਂਕਿ ਪਹਿਲਾਂ ਵੀ ਉਹਨਾਂ ਦਾ ਬ੍ਰੇਕਫਾਸਟ ਵਗੈਰਾ ਬਣਾਉਣਾ ਹੁੰਦਾ ਹੈ ਨਾ, ਅਤੇ ਉਦੋਂ ਮੈਂ vlog ਨਹੀਂ ਬਣਾਉਂਦੀ ਕਿਉਂਕਿ ਮੈਨੂੰ ਵੀ ਜਲਦੀ ਹੁੰਦੀ ਹੈ, ਉਹਨਾਂ ਨੂੰ ਵੀ ਜਲਦੀ ਹੁੰਦੀ ਹੈ। ਅਤੇ ਉਹਨਾਂ ਨੂੰ ਭੇਜ ਕੇ ਹੀ ਮੈਂ ਜਿਹੜਾ ਆਪਣਾ vlog ਦਾ ਕੰਮ ਅਤੇ ਆਪਣੀ ਸਾਫ਼ ਸਫਾਈ ਦਾ ਕੰਮ ਜਿਹੜਾ ਸਟਾਰਟ ਕਰਦੀ ਹਾਂ। ਅਤੇ ਹੁਣ ਮੈਂ ਇੱਕ ਪਾਸੇ ਲਾਈ ਹੋਈ ਹੈ ਕੱਪੜਿਆਂ ਵਾਲੀ ਮਸ਼ੀਨ, ਕਿਉਂਕਿ ਦੋ ਤਿੰਨ ਦਿਨ ਹੋ ਗਏ ਮੈਂ ਕੱਪੜੇ ਧੋਤੇ ਨਹੀਂ, ਕਿਉਂਕਿ ਸਰਦੀਆਂ ਵਾਲੇ ਕੱਪੜੇ ਹੁੰਦੇ ਆ ਨਾ, ਉਹ ਹੱਥ ਨਾਲ ਧੋਤੇ ਨਹੀਂ ਜਾਂਦੇ ਚੰਗੀ ਤਰ੍ਹਾਂ, ਅਤੇ ਕਿਉਂਕਿ ਇੰਨੇ ਮੈਲੇ ਵੀ ਨਹੀਂ ਹੁੰਦੇ ਅਤੇ ਵੂਲਨ ਵਾਲੇ ਹੁੰਦੇ ਆ ਅਤੇ ਮੋਟੇ ਕੱਪੜੇ ਹੁੰਦੇ ਆ, ਅਤੇ ਚਲੋ ਉਹਨਾਂ ਨੂੰ ਮਸ਼ੀਨ 'ਚ ਹੀ ਪਾ ਲੈਂਦੇ ਹਾਂ ਅਤੇ ਜਲਦੀ ਉਹਨਾਂ ਦੀ ਮੈਲ ਮੂਲ ਉਤਰ ਕੇ ਅਤੇ ਆਪਣਾ ਸੁੱਕ ਵੀ ਜਲਦੀ ਜਾਂਦੇ ਆ ਮਸ਼ੀਨ ਦੇ ਵਿੱਚ। ਤਾਂ ਕਰਕੇ ਹੁਣ ਮੈਂ ਦੋ ਦਿਨ ਦਾ ਗੈਪ ਪਾਉਣ ਲੱਗੀ ਹਾਂ। ਦੋ ਦਿਨ ਦੇ ਕੱਪੜੇ ਇਕੱਠੇ ਕਰਕੇ ਫਿਰ ਹੀ ਜਿਹੜਾ ਮੈਂ ਮਸ਼ੀਨ 'ਚ ਧੋਂਦੀ ਹੁੰਦੀ ਹਾਂ। ਅਤੇ ਇੱਥੇ ਦੇਖੋ, ਮੈਂ ਬੈੱਡ ਸ਼ੀਟ ਵੀ ਜਿਹੜੀ ਚੇਂਜ ਕੀਤੀ ਅੱਜ, ਅਤੇ ਉਹਨੂੰ ਵੀ ਧੋਣ ਵਾਸਤੇ ਰੱਖ ਦੂੰ, ਕਿਉਂਕਿ ਚਲੋ ਮਸ਼ੀਨ ਤਾਂ ਲਾਈ ਹੋਈ ਆ ਹੈ ਨਾ, ਹੱਥ ਨਾਲ ਤਾਂ ਭਾਰੇ ਕੱਪੜੇ ਧੋਤੇ ਨਹੀਂ ਜਾਂਦੇ ਹੈਗੇ। ਅਤੇ ਤਾਂ ਕਰਕੇ ਮੈਂ ਸੋਚਿਆ ਚਲੋ ਅੱਜ ਬੈੱਡ ਸ਼ੀਟ ਵੀ ਬਦਲ ਹੀ ਲੈਂਦੀ ਹਾਂ। ਵੈਸੇ ਦੋ ਦਿਨ ਹੀ ਹੋਏ ਸੀ ਇਹਨੂੰ ਬਦਲੀ ਨੂੰ, ਅਤੇ ਮੈਂ ਕਿਹਾ ਚਲੋ ਫਿਰ ਵੀ ਮਸ਼ੀਨ ਜੇ ਲਾਈ ਆ ਤਾਂ ਫਿਰ ਉਹਦੇ ਵਿੱਚ ਧੋ ਹੀ ਦਿੰਦੀ ਹਾਂ ਇਹਨੂੰ। ਅਤੇ ਮਸ਼ੀਨ ਵਿੱਚੋਂ ਬਾਕੀ ਕੱਪੜੇ ਜਿਹੜੇ ਸੁੱਕਣੇ ਪਾਏ ਹੋਏ ਸੀ ਉਹ ਸੁੱਕ ਚੁੱਕੇ ਆ ਅਤੇ ਇਹਨਾਂ ਨੂੰ ਮੈਂ ਹੁਣ ਤਾਰ 'ਤੇ ਪਾ ਦੂੰਗੀ। ਅਤੇ ਵੈਸੇ ਆਹ ਜਿਹੜੇ ਐਵੇਂ ਦੇ ਕੱਪੜੇ ਹੁੰਦੇ ਆ ਮੋਟੇ, ਉਹ ਜਲਦੀ ਸੁੱਕ ਹੀ ਜਾਂਦੇ ਹੁੰਦੇ ਆ। ਫਰਜ਼ੀ ਵਾਲੇ ਤਾਂ ਜਦੋਂ ਆਪਾਂ ਮਸ਼ੀਨ 'ਚੋਂ ਕੱਢਦੇ ਹਾਂ ਨਾ, ਐਂ ਲੱਗਦਾ ਕਿ ਅੱਧੇ ਸੁੱਕੇ ਪਏ ਆ, ਅਤੇ ਇਹ ਵਾਲੇ ਕੱਪੜੇ ਜਲਦੀ ਸੁੱਕ ਜਾਂਦੇ ਆ। ਬਾਕੀ ਜਿਹੜੇ ਕਾਫੀ ਮੋਟੇ ਹੁੰਦੇ ਆ ਕੋਟ ਵਗੈਰਾ, ਉਹਨਾਂ ਨੂੰ ਦੋ ਤਿੰਨ ਦਿਨ ਲੱਗ ਜਾਂਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਧੁੱਪਾਂ ਵਗੈਰਾ ਜਿਹੜੀਆਂ ਨਿਕਲਦੀਆਂ ਰਹੀਆਂ ਹੈਗੀਆਂ। ਹਾਂ, ਜੇ ਧੁੱਪ ਆਉਂਦੀ ਆ ਤਾਂ ਮਾੜੀ ਜਿਹੀ ਆਉਂਦੀ ਆ ਦੋ ਤਿੰਨ ਵਜੇ, ਮਾੜੀ ਜਿਹੀ, ਮਾੜਾ ਜਿਹਾ ਸੂਰਜ ਜਿਹੜਾ ਦਿਖਦਾ ਆ, ਪਰ ਇੰਨੀ ਧੁੱਪ ਨਹੀਂ ਆਉਂਦੀ ਹੈਗੀ।
ਉਹਨਾਂ ਕਰਕੇ ਜਿਹੜੇ ਕੱਪੜਿਆਂ ਨੂੰ ਸੁੱਕਣ 'ਚ ਟਾਈਮ ਲੱਗਦਾ ਆ। ਅਤੇ ਮਸ਼ੀਨ ਅੱਜ ਮੈਂ ਜਲਦੀ ਲਾ ਲਈ ਸੀ, ਵੈਸੇ ਅੱਠ ਕੁ ਵਜੇ ਮੈਂ ਜਿਹੜੀ ਕੱਪੜਿਆਂ ਵਾਲੀ ਮਸ਼ੀਨ ਲਾ ਲਈ ਸੀ। ਉਹਦੀ ਉਹਦਾ ਇਹ ਕਾਰਨ ਸੀਗਾ ਕਿ ਜਦੋਂ ਆਪਾਂ ਕੱਪੜੇ ਜਲਦੀ ਸੁਕਾ ਦਾਂਗੇ ਹੈ ਨਾ, ਸਾਰਾ ਦਿਨ ਹਵਾ ਹਵਾ 'ਚ ਉਹ ਸੁੱਕ ਜਾਂਦੇ ਆ। ਜੇ ਆਪਾਂ ਕੱਪੜੇ ਲੇਟ ਸੁਕਾਉਂਦੇ ਹਾਂ, ਮਤਲਬ ਗਿਆਰਾਂ ਬਾਰਾਂ ਵਜੇ ਆਪਾਂ ਧੋਂਦੇ ਹਾਂ, ਅਤੇ ਉਹਨਾਂ ਨੂੰ ਹਵਾ ਨਹੀਂ ਲੱਗਣੀ ਹੈਗੀ ਅਤੇ ਨਾ ਉਹ ਜਲਦੀ ਸੁੱਕਦੇ ਆ। ਅਤੇ ਜੇ ਆਪਾਂ ਜਲਦੀ ਕੱਪੜੇ ਧੋਂਦੇ ਹਾਂ ਤਾਂ ਅੱਧੇ ਤੋਂ ਜ਼ਿਆਦਾ ਜਿਹੜੇ ਕੱਪੜੇ ਸ਼ਾਮ ਤੱਕ ਸੁੱਕ ਜਾਂਦੇ ਆ ਅਤੇ ਚਲੋ ਆਪਾਂ ਤੈਅ ਮਾਰ ਕੇ ਜਿਹੜਾ ਰੱਖ ਦਿੰਦੇ ਹਾਂ ਹੈ ਨਾ। ਇਹਦਾ ਇਹੀ ਕਾਰਨ ਸੀ, ਮੈਨੂੰ ਐਂ ਸੀ, ਮੈਂ ਕਿਹਾ ਚਲੋ ਛੇਤੀ ਕੱਪੜੇ ਧੋ ਲੈਂਦੀ ਹਾਂ ਵੀ ਚਲੋ ਹਵਾ ਲੱਗ ਜੂਗੀ ਸਾਰਾ ਦਿਨ ਅਤੇ ਸ਼ਾਮ ਤੱਕ ਕੁਛ ਕੱਪੜੇ ਤਾਂ ਸੁੱਕਣਗੇ। ਅਤੇ ਮਸ਼ੀਨ ਹੁਣ ਮੈਂ ਲਾਈ ਹੋਈ ਸੀ, ਨਾਲ ਦੀ ਨਾਲ ਮੈਂ ਕਰ ਰਹੀ ਸੀ ਆਪਣੀ ਸਾਫ਼ ਸਫਾਈ ਦਾ ਕੰਮ। ਅਤੇ ਠੰਡ ਬਹੁਤ ਜ਼ਿਆਦਾ ਵੱਧ ਰਹੀ ਹੈ ਅਤੇ ਇੰਨੀ ਜ਼ਿਆਦਾ ਠਾਰੀ ਹੋਈ ਪਈ ਹੈ ਅਤੇ ਕੰਮ ਕਰਨ ਨੂੰ ਵੀ ਐਂ ਲੱਗਦਾ ਹੈ ਨਾ ਵੀ ਛੇਤੀ ਛੇਤੀ ਕੰਮ ਨਿਬੇੜ ਕੇ ਆਪਣਾ ਅੰਦਰ ਬੈਠ ਜਾਈਏ। ਅਤੇ ਇੱਥੇ ਮੈਂ ਆਪਣੇ ਅਲਮਾਰੀ ਨੂੰ ਸੈੱਟ ਕਰ ਰਹੀ ਸੀ, ਕਿਉਂਕਿ ਅਲਮਾਰੀ ਨੂੰ ਜਿੰਨਾ ਮਰਜ਼ੀ ਆਪਾਂ ਸਹੀ ਕਰ ਦਈਏ, ਜਦੋਂ ਆਪਾਂ ਨੂੰ ਕਾਹਲੀ ਹੁੰਦੀ ਆਪਾਂ ਕੱਪੜਾ ਕੱਢਦੇ ਹਾਂ ਨਾ, ਉਹ ਨਾਲ ਦੀ ਨਾਲ ਖਰਾਬ ਹੋ ਜਾਂਦੀ ਹੈ ਅਤੇ ਦੋ ਤਿੰਨ ਦਿਨਾਂ ਬਾਅਦ ਐਵੇਂ ਸੈੱਟ ਕਰਨੀ ਪੈਂਦੀ ਹੈ। ਅਤੇ ਮੈਂ ਆਪਣੀ ਅਲਮਾਰੀ ਦੇ ਕੱਪੜੇ ਸੈੱਟ ਕਰ ਰਹੀ ਸੀ ਅਤੇ ਉਹਦੇ ਵਿੱਚ ਨਾ ਕੁਛ ਇਹੋ ਜਿਹੇ ਕੱਪੜੇ ਸੀ ਜਿਹੜੇ ਮੈਂ ਪਾਉਂਦੀ ਨਹੀਂ ਹੈਗੀ, ਮਤਲਬ ਨਾ ਤਾਂ ਉਹ ਗਰਮੀਆਂ ਵਾਲੇ ਨੇ ਜ਼ਿਆਦਾ, ਨਾ ਉਹ ਸਰਦੀਆਂ ਵਾਲੇ ਨੇ, ਵਿੱਚ ਵਿਚਾਲੇ ਜਿਹੇ, ਅਤੇ ਉਹ ਐਵੇਂ ਹੀ ਪਈ ਸੀ, ਥਾਂ ਰੋਕੀ ਪਈ ਸੀ ਉਹਨਾਂ ਨੇ ਅਲਮਾਰੀ ਦੇ ਵਿੱਚ। ਅਤੇ ਮੈਂ ਉਹਨਾਂ ਨੂੰ ਸਾਈਡ 'ਤੇ ਕੱਢ ਕੇ ਲਿਫਾਫੇ 'ਚ ਪਾ ਦਿੱਤਾ ਆ। ਮੈਂ ਸੋਚਿਆ ਇਹਨਾਂ ਨੂੰ ਬੈੱਡ 'ਚ ਰੱਖ ਦਿੰਦੀ ਹਾਂ, ਪਾਉਣੇ ਤਾਂ ਹੈ ਨਹੀਂ ਗੇ। ਅਤੇ ਉਹਨਾਂ ਨੂੰ ਮੈਂ ਇੱਕ ਸਾਈਡ 'ਚ ਕੱਢ ਕੇ ਲਿਫਾਫੇ 'ਚ ਪਾ ਕੇ ਹੁਣ ਬੈੱਡ 'ਚ ਰੱਖ ਦੂੰਗੀ। ਚਲੋ ਐਂ ਵੀ ਥਾਂ ਖਾਲੀ ਹੋ ਜੂਗੀ, ਨਾਲੇ ਉਹਦੀ ਥਾਂ 'ਤੇ ਕੁਛ ਹੋਰ ਰੱਖਿਆ ਜਾਂਦਾ ਹੈ ਨਾ, ਅਲਮਾਰੀ ਖਾਲੀ ਹੋ ਜੂਗੀ। ਅਤੇ ਲਓ ਜੀ, ਕੱਪੜੇ ਸਾਂਭਣ ਤੋਂ ਬਾਅਦ ਮੈਂ ਆਪਣੀ ਬੈੱਡ ਸ਼ੀਟ ਵਿਛਾਉਣ ਲੱਗੀ ਹਾਂ। ਅਤੇ ਆਹ ਬੈੱਡ ਸ਼ੀਟ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਕਿਉਂਕਿ ਇੱਕ ਤਾਂ ਇਹ ਬਹੁਤ ਵੱਡੀ ਆ, ਸਾਈਡਾਂ 'ਚੋਂ ਦੱਬੀ ਜਾਂਦੀ ਹੈ, ਕਿਉਂਕਿ ਮੇਰੇ ਬੈੱਡ ਦੂਸਰੇ ਤਰ੍ਹਾਂ ਦੇ ਨਾ, ਕਿਉਂਕਿ ਉਹਨਾਂ ਦੇ ਗੱਡੇ ਗੱਦੇ ਉੱਪਰ ਨੂੰ ਨੇ ਅਤੇ ਜਿਹੜੀ ਛੋਟੀ ਚਾਦਰ ਹੁੰਦੀ ਆ ਉਹ ਨਾ ਦੱਬੀ ਨਹੀਂ ਜਾਂਦੀ ਹੈਗੀ। ਅਤੇ ਇਹ ਕਾਫੀ ਫੁੱਲ ਸਾਈਜ਼ ਵਿੱਚ ਆ ਅਤੇ ਇਹ ਦੱਬਣੀ ਵੀ ਆਸਾਨ ਆ ਅਤੇ ਐਵੇਂ ਇਕੱਠੀ ਵੀ ਨਹੀਂ ਹੁੰਦੀ। ਬਾਕੀ ਇਹ ਗਰਮ ਵੀ ਬਹੁਤ ਆ, ਵੈਲਵਟ ਦੀ ਚਾਦਰ ਆ ਅਤੇ ਮੈਨੂੰ ਇਹ ਬਹੁਤ ਜ਼ਿਆਦਾ ਪਸੰਦ ਆ। ਅਤੇ ਮੈਂ ਤਾਂ ਜਦੋਂ ਇਹਨੂੰ ਧੋ ਲੈਂਦੀ ਹਾਂ, ਜਦੋਂ ਇਹ ਸੁੱਕ ਜਾਂਦੀ ਆ, ਨਾਲ ਦੀ ਨਾਲ ਇਹਨੂੰ ਵਿਛਾ ਲੈਂਦੀ ਹਾਂ, ਚਾਹੇ ਪਹਿਲੀ ਵਾਲੀ ਜਿਹੜੀ ਵਿਛਾਈ ਹੋਈ ਆ ਉਹਨੂੰ ਭਾਵੇਂ ਇੱਕ ਦਿਨ ਹੀ ਹੋਇਆ ਹੋਵੇ, ਮੈਂ ਜ਼ਿਆਦਾਤਰ ਇਹੀ ਚਾਦਰ ਵਿਛਾਉਂਦੀ ਹੁੰਦੀ ਹਾਂ। ਅਤੇ ਕਾਫੀ ਗਰਮ ਹੈ ਇਹ ਚਾਦਰ ਅਤੇ ਇਸ ਚਾਦਰ ਨੂੰ ਮੈਨੂੰ ਲੱਗਦਾ ਚਾਰ ਸਾਲ ਹੋ ਗਏ, ਪੰਜ ਸਾਲ, ਚਾਰ ਸਾਲ ਸਾਡੇ ਵਿਆਹ ਨੂੰ ਹੋ ਗਏ ਅਤੇ ਚਾਰ ਉਦੋਂ ਹੀ ਅਸੀਂ ਇਹ ਲਿਆਂਦੀ ਸੀ, ਨਵੀਂ ਨਵੀਂ ਲਿਆਂਦੀ ਸੀ ਉਦੋਂ। ਅਤੇ ਉਦੋਂ ਦੀ ਐਂ ਵਧੀਆ, ਇਹਨੂੰ ਕੁਛ ਕੁਛ ਨਹੀਂ ਹੋਇਆ ਹੈਗਾ। ਧੋ ਲੈਂਦੇ ਹਾਂ, ਜਲਦੀ ਸੁੱਕ ਜਾਂਦੀ ਹੈ। ਅਤੇ ਇਹਨੂੰ ਮੈਂ ਸਾਈਡਾਂ 'ਚ ਦੱਬ ਰਹੀ ਸੀਗੀ। ਅਤੇ ਅੱਜ ਮੇਰਾ ਕਾਫੀ ਕੰਮ ਆ, ਕਿਉਂਕਿ ਕੱਪੜਿਆਂ ਵਾਲੀ ਮਸ਼ੀਨ ਵੀ ਲਾਈ ਹੋਈ ਆ ਅਤੇ ਬਾਕੀ ਰਾਸ਼ਨ ਵੀ ਲਿਆਂਦਾ ਹੋਇਆ ਸੀ, ਉਹ ਵੀ ਮੈਂ ਛਾਂਟ ਕੇ ਜਿਹੜਾ ਮਿਲਾ ਕੇ ਹੈ ਨਾ ਪਰਚੀ ਨਾਲ, ਉਹ ਮੈਂ ਹੁਣ ਡੱਬਿਆਂ 'ਚ ਪਾਉਣਾ ਸੀਗਾ, ਵੀ ਕਈ ਵਾਰ ਐਂ ਹੁੰਦਾ ਵੀ ਕੋਈ ਸਮਾਨ ਰਹਿ ਜਾਂਦਾ ਹੁੰਦਾ ਹੈ ਨਾ। ਅਤੇ ਆਹ ਦੇਖੋ, ਇੱਥੇ ਮੈਂ ਰਾਸ਼ਨ ਹੀ ਪਾਉਣ ਲੱਗੀ ਹਾਂ ਅਤੇ ਪਰਚੀ ਨਾ ਮੈਂ ਤਾਂ ਮਿਲਾਉਂਦੀ ਹੁੰਦੀ ਹਾਂ ਵੀ ਚਲੋ ਐਂ ਹੁੰਦਾ ਵੀ ਕਈ ਸਮਾਨ ਰਹਿ ਜਾਂਦਾ ਹੁੰਦਾ, ਪਤਾ ਨਹੀਂ ਲੱਗਦਾ ਆਪਣੇ ਆਪ ਨੂੰ ਵੀ, ਹੈ ਨਾ। ਅਤੇ ਇਹਦੇ ਵਿੱਚ ਦੋ ਤਿੰਨ ਸਮਾਨ ਐਵੇਂ ਦਾ ਸੀਗਾ ਜਿਹੜਾ ਰਹਿ ਗਿਆ ਸੀ ਅਤੇ ਉਹ ਮੈਂ ਨਿਮਰ ਦੇ ਪਾਪਾ ਨੂੰ ਦੱਸ ਦਿੱਤਾ ਸੀਗਾ ਕਿ ਤੁਸੀਂ ਇਹ ਚੀਜ਼ਾਂ ਨਹੀਂ ਲਿਆਈਆਂ ਲਿਆਏ ਹੈਗੇ। ਉਹ ਕਹਿੰਦੇ ਚਲੋ ਮੈਂ ਸ਼ਾਮ ਨੂੰ ਆਉਂਦੇ ਹੋਏ ਉੱਥੋਂ ਫੜ ਲਿਆਉਂਗਾ। ਅਤੇ ਇੱਕ ਵਾਰ ਜਿਹੜੀ ਪਰਚੀ ਹੁੰਦੀ ਆ ਮੈਂ ਐਵੇਂ ਮਿਲਾ ਲੈਂਦੀ ਹੁੰਦੀ ਹਾਂ ਵੀ ਬਾਕੀ ਸਮਾਨ ਜਿਹੜਾ ਰਹਿ ਜਾਂਦਾ ਆ ਉਹ ਅਸੀਂ ਬਾਅਦ 'ਚ ਲੈ ਆਉਂਦੇ ਹਾਂ। ਅਤੇ ਐਵੇਂ ਮੈਂ ਡੱਬਿਆਂ ਵਿੱਚ ਪਾ ਪਾ ਕੇ ਰੱਖ ਰਹੀ ਸੀਗੀ ਸਮਾਨ ਨੂੰ। ਜਿਹੜਾ ਡੱਬਿਆਂ ਵਿੱਚ ਪਾਉਣ ਵਾਲਾ ਸੀ ਉਹ ਮੈਂ ਡੱਬਿਆਂ ਵਿੱਚ ਪਾ ਰਹੀ ਸੀ ਅਤੇ ਬਾਕੀ ਜਿਹੜਾ ਬੰਦ ਪੈਕਟ ਸੀ, ਜਿਹੜੇ ਨਹੀਂ ਚਾਹੀਦੇ ਸੀ, ਕਦੇ ਕਦੇ ਯੂਜ਼ ਕਰਦੇ ਹਾਂ ਹੈ ਨਾ, ਉਹਨਾਂ ਨੂੰ ਮੈਂ ਐਵੇਂ ਹੀ ਟੋਲੀ ਵਿੱਚ ਪਾ ਕੇ ਰੱਖ ਰਹੀ ਸੀਗੀ। ਜਿਵੇਂ ਮਿਰਚ ਜਾਂ ਹਲਦੀ ਹੁੰਦੀ ਆ, ਉਹਨਾਂ ਦੇ ਡੱਬੇ ਮੈਂ ਲਾਏ ਹੋਏ ਆ, ਉਹਨਾਂ ਨੂੰ ਡੱਬੇ ਵਿੱਚ ਹੀ ਕੱਢ ਦਿੰਦੀ ਹਾਂ। ਇੱਕ ਤਾਂ ਐਂ ਵੀ ਢੋਲੀ 'ਚ ਥਾਂ ਬਚੀ ਰਹਿੰਦੀ ਆ ਹੈ ਨਾ, ਜਿਹੜੇ ਡੱਬੇ ਆਪਾਂ ਲਾਏ ਹੋਏ ਉਹਨਾਂ ਨੂੰ ਪੂਰਾ ਭਰ ਦਿੰਦੀ ਹੁੰਦੀ ਹਾਂ। ਅਤੇ ਇੱਕ ਲੂਣ ਮਿਰਚ ਵਾਲੇ ਜਿਹੜਾ ਦੂਸਰਾ ਛੋਟਾ ਡੱਬਾ ਹੁੰਦਾ, ਜਿਹੜੇ ਆਪਾਂ ਸਬਜ਼ੀ ਬਣਾਉਣ ਲੱਗੇ ਯੂਜ਼ ਕਰਦੇ ਹਾਂ ਨਾ, ਉਹਦੇ ਵਿੱਚ ਪਾ ਕੇ ਰੱਖਦੀ ਹਾਂ। ਅਤੇ ਐਵੇਂ ਜਦੋਂ ਖਤਮ ਹੋ ਜਾਂਦੀ ਨਾ, ਫਟਾਫਟ ਕੱਢਣੀ ਆਸਾਨ ਹੋ ਜਾਂਦੀ ਹੈ ਡੱਬਿਆਂ ਵਿੱਚੋਂ। ਤਾਂ ਕਰਕੇ ਇੱਕ ਮੈਂ ਡੱਬਾ ਪੂਰਾ ਭਰ ਕੇ ਰੱਖਦੀ ਹੁੰਦੀ ਹਾਂ ਅਤੇ ਬਾਕੀ ਜਿਹੜਾ ਆਪਾਂ ਸਬਜ਼ੀ ਬਣਾਉਣ ਵੇਲੇ ਯੂਜ਼ ਕਰਦੇ ਹਾਂ ਨਾ ਛੋਟਾ ਡੱਬਾ, ਉਹਦੇ ਵਿੱਚ ਪਾ ਕੇ ਰੱਖਦੀ ਹੁੰਦੀ ਹਾਂ। ਆਪਣੇ ਆਪ ਨੂੰ ਹੀ ਆਸਾਨੀ ਹੋ ਜਾਂਦੀ ਹੈ ਕੰਮ ਕਰਨ ਦੀ। ਅਤੇ
ਲੋ ਜੀ, ਹੁਣ ਮੈਂ ਰਾਸ਼ਨ ਪਾਉਣ ਤੋਂ ਬਾਅਦ ਲੱਗ ਗਈ ਸੀ ਆਪਣੀ ਰਸੋਈ ਦੀ ਸਫਾਈ ਕਰਨ। ਅਤੇ ਰਸੋਈ ਦੀ ਵੀ ਮੈਂ ਕਿੰਨੇ ਦਿਨ ਹੋ ਗਏ Deep cleaning ਮੇਰੇ ਤੋਂ ਚੰਗੀ ਤਰ੍ਹਾਂ ਹੋਈ ਨਹੀਂ ਹੈਗੀ, ਕਿਉਂਕਿ ਮੌਸਮ ਹੀ ਕੁਛ ਇਸ ਤਰ੍ਹਾਂ ਦਾ ਸੀਗਾ। ਅਤੇ ਅੱਜ ਮੈਂ ਕਿਹਾ ਚਲੋ ਇਹਨੂੰ ਚੰਗੀ ਤਰ੍ਹਾਂ Deep cleaning ਕਰਦੀ ਹਾਂ। ਅਤੇ ਵੈਸੇ ਰੈਗੂਲਰ ਮੈਂ ਐਵੇਂ ਸਾਫ਼ ਕਰਦੀ ਹਾਂ ਕੱਪੜੇ ਨਾਲ, ਪਰ ਜਿਵੇਂ ਚੰਗੀ ਤਰ੍ਹਾਂ ਵਾਈਪਰ ਮਾਰ ਕੇ ਸਾਬਣ ਲਾ ਕੇ ਸਾਫ਼ ਕਰਨਾ ਨਾ, ਉਹ ਕਰੇ ਨੂੰ ਮੈਨੂੰ ਦੋ ਤਿੰਨ ਦਿਨ ਹੋ ਗਏ ਆ। ਅਤੇ ਅੱਜ ਮੈਂ ਸੋਚਿਆ ਚਲੋ ਆਪਣੇ ਰਸੋਈ ਦੀ Deep cleaning ਕਰਦੀ ਹਾਂ, ਜਿਵੇਂ ਤੁਸੀਂ ਦੇਖ ਰਹੇ ਹੋ। ਅਤੇ ਮਤਲਬ ਐਵੇਂ ਜਿਹੜਾ ਕਾਊਂਟਰ ਆ ਮੇਰਾ ਹੈ ਨਾ, ਇਹ ਪੱਥਰ ਦਾ ਹੈ ਅਤੇ ਇਹਦੇ ਉੱਤੇ ਜਦੋਂ ਸਾਬਣ ਮਾਰ ਕੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ, ਇੰਨਾ ਸੋਹਣਾ ਬਣ ਜਾਂਦਾ ਹੈ, ਇੰਨਾ ਕਲੀਨ ਹੋ ਜਾਂਦਾ ਆ। ਅਤੇ ਉਸ ਤੋਂ ਬਾਅਦ ਮੈਂ ਇਹਦੇ ਉੱਤੇ ਵਾਈਪਰ ਮਾਰ ਦਿੰਦੀ ਹਾਂ, ਫਿਰ ਉਹਦੀ ਜਿਹੜੀ ਸ਼ਾਈਨ ਹੈ ਨਾ ਉਹ ਐਵੇਂ ਬਰਕਰਾਰ ਰਹਿੰਦੀ ਹੈ ਅਤੇ ਜਿਹੜਾ ਪੱਥਰ ਹੁੰਦਾ ਆ ਕਾਊਂਟਰ ਵਾਲਾ, ਉਹ ਬਿਲਕੁਲ ਚਮਕਣ ਲੱਗ ਜਾਂਦਾ ਆ। ਅਤੇ ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਕਿ ਕਿੰਨਾ ਜ਼ਿਆਦਾ ਜਿਹੜਾ ਸਾਫ਼ ਹੋ ਚੁੱਕਿਆ ਹੈ। ਅਤੇ ਸਾਫ਼ ਸਾਫ਼ ਆਪਣੇ ਆਪ ਨੂੰ ਵੀ ਵਧੀਆ ਲੱਗਦਾ ਹੈ ਨਾ, ਪਰ ਕਦੇ ਹੀ ਐਵੇਂ ਹੁੰਦਾ ਕਿ ਨਹੀਂ ਚਲੋ ਨਹੀਂ ਹੁੰਦਾ, ਪਰ ਮੈਂ ਰੈਗੂਲਰ ਆਪਣੇ ਘਰ ਦੀ ਸਫਾਈ ਇਸੇ ਤਰੀਕੇ ਨਾਲ ਕਰਦੀ ਹਾਂ, ਚਾਹੇ ਮੇਰਾ ਘਰ ਛੋਟਾ ਆ, ਫਿਰ ਵੀ ਆਪਣੇ ਘਰ ਨੂੰ ਬਿਲਕੁਲ ਮੇਨਟੇਨ ਰੱਖਦੀ ਹਾਂ, ਕਿਉਂਕਿ ਮੈਨੂੰ ਸ਼ੌਂਕ ਆ ਆਪਣੇ ਘਰ ਨੂੰ ਸਾਫ਼ ਰੱਖਣਾ। ਹਰ ਕਿਸੇ ਨੂੰ ਸ਼ੌਂਕ ਹੁੰਦਾ ਆਪਣੇ ਘਰ ਨੂੰ ਸਾਫ਼ ਸਾਫ਼ ਰੱਖਣਾ। ਅਤੇ ਬਹੁਤ ਭੈਣਾਂ ਦੇ vlog ਮੈਂ ਦੇਖਦੀ ਹਾਂ, ਹਰ ਕੋਈ ਆਪਣੇ ਘਰ ਨੂੰ ਐਵੇਂ ਸਜਾ ਕੇ ਰੱਖਦੀਆਂ ਨੇ, ਚਾਹੇ ਛੋਟਾ ਚਾਹੇ ਵੱਡਾ ਆ, ਹਰ ਕਿਸੇ ਦਾ ਆਪਣਾ ਤਰੀਕਾ ਹੁੰਦਾ ਆਪਣੇ ਘਰ 'ਚ ਸਮਾਨ ਰੱਖਣ ਦਾ। ਅਤੇ ਉਹਨਾਂ ਨੂੰ ਫਿਰ ਕਿਸੇ ਹੋਰ ਦਾ ਕੰਮ ਕੀਤਾ ਵੀ ਪਸੰਦ ਨਹੀਂ ਆਉਂਦਾ ਹੈਗਾ, ਉਹਨਾਂ ਉਹ ਆਪਣੇ ਤਰੀਕੇ ਨਾਲ ਹੀ ਕੰਮ ਕਰਨਾ ਪਸੰਦ ਕਰਦੀਆਂ। ਇੱਦਾਂ ਹੀ ਮੈਨੂੰ ਆਦਤ ਹੈ, ਮੈਂ ਆਪਣੇ ਕੰਮ ਨੂੰ ਆਪਣੇ ਤਰੀਕੇ ਨਾਲ ਕਰਦੀ ਹਾਂ।
ਮੈਨੂੰ ਜਿਹੜੇ ਘਰ ਦੇ ਕੰਮ ਆ ਛੋਟੇ ਵੱਡੇ ਸਾਰੇ ਆਪਣੇ ਤਰੀਕੇ ਨਾਲ ਕਰਨੇ ਵਧੀਆ ਲੱਗਦੇ ਆ। ਅਤੇ ਇੱਥੇ ਸੈਲਫਾਂ ਵਗੈਰਾ ਸਾਫ਼ ਕਰਕੇ ਮੈਂ ਲੱਗ ਗਈ ਸੀ ਸਿੰਕ ਦੀ ਸਫਾਈ ਕਰਨ ਵਾਸਤੇ। ਅਤੇ ਸਿੰਕ ਨੂੰ ਵੀ ਡੇਲੀ ਮੈਂ ਇਸੇ ਤਰ੍ਹਾਂ ਜਿਹੜਾ ਕਲੀਨ ਕਰਦੀ ਹਾਂ, ਕਿਉਂਕਿ ਸਟੀਲ ਦਾ ਆ ਅਤੇ ਇਹਦੇ ਵਿੱਚ ਪਾਣੀ ਦੇ ਜਿਹੜੇ ਦਾਗ ਜੰਮ ਜਾਂਦੇ ਹੁੰਦੇ ਜੇ ਆਪਾਂ ਨਾ ਸਾਫ਼ ਕਰੀਏ, ਤਾਂ ਕਰਕੇ ਰੈਗੂਲਰਲੀ ਇਹਨੂੰ ਵੀ ਹੀ ਸਾਫ਼ ਕਰਨਾ ਪੈਂਦਾ ਆ। ਅਤੇ ਸਰਦੀਆਂ ਦੇ ਮੌਸਮ 'ਚ ਚਲੋ ਇੱਕ ਦੋ ਦਿਨ ਦਾ ਨਾਗਾ ਪੈ ਜਾਂਦਾ, ਕਈ ਵਾਰ ਨਹੀਂ ਸਾਫ਼ ਹੁੰਦੀ, ਪਰ ਗਰਮੀਆਂ ਗਰਮੀਆਂ ਵਿੱਚ ਤਾਂ ਬਿਲਕੁਲ ਮੇਰਾ ਰੂਟੀਨ ਇਸੇ ਤਰੀਕੇ ਦਾ, ਜਿਵੇਂ ਆਪਾਂ Deep cleaning ਕਰਦੇ ਹਾਂ ਨਾ, ਰੋਜ਼ ਇੱਦਾਂ ਹੀ ਕਰਦੀ ਹਾਂ। ਸਰਦੀਆਂ ਵਿੱਚ ਇੱਕ ਦੋ ਦਿਨ ਲੰਘ ਜਾਂਦੇ ਹੁੰਦੇ ਆ, ਪਰ ਫਿਰ ਵੀ ਮੈਂ ਆਪਣੀ ਰਸੋਈ ਨੂੰ ਬਿਲਕੁਲ ਸਾਫ਼ ਰੱਖਦੀ ਹਾਂ। ਅਤੇ ਲਓ ਜੀ, ਰਸੋਈ ਦਾ ਸਾਰਾ ਕੰਮ ਨਿਬੜ ਗਿਆ ਸੀ ਅਤੇ ਹੁਣ ਰਹਿ ਗਿਆ ਸੀ ਪੋਚਾ। ਅਤੇ ਹੁਣ ਮੈਂ ਸਟੈਂਡ ਨਾਲ ਪੋਚਾ ਲਗਾ ਰਹੀ ਸੀ, ਕਿਉਂਕਿ ਨਾ ਬੈਠ ਕੇ ਪੋਚਾ ਮੇਰੇ ਤੋਂ ਲੱਗਦਾ ਨਹੀਂ ਹੈਗਾ ਅਤੇ ਬਾਕੀ ਠੰਡ ਕਰਕੇ ਐਵੇਂ ਦਿਲ ਵੀ ਨਹੀਂ ਕਰਦਾ ਹੈਗਾ, ਤਾਂ ਕਰਕੇ ਮੈਂ ਬਸ ਐਵੇਂ ਕੱਪੜਾ ਵਾਈਪਰ 'ਤੇ ਲਗਾ ਕੇ ਖੜ੍ਹੇ ਖੜ੍ਹੇ ਜਿਹੜਾ ਪੋਚਾ ਲਾ ਰਹੀ ਸੀ, ਕਿਉਂਕਿ ਇੰਨਾ ਗੰਦਾ ਤਾਂ ਹੈ ਨਹੀਂ ਸੀ। ਫਿਰ ਵੀ ਚਲੋ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਐਂ ਹੋ ਜਾਂਦਾ ਪੋਚਾ ਲੱਗ ਗਿਆ, ਅਤੇ ਵੈਸੇ ਸਾਫ਼ ਹੀ ਸੀਗਾ ਕਮਰਾ। ਅਤੇ ਪੋਚਾ ਹੁਣ ਲਾ ਦੂੰਗੀ। ਅਤੇ ਇਹ ਜਿਹੜਾ ਕੰਬਲ ਵਗੈਰਾ ਨਹੀਂ ਹੁੰਦੇ, ਬਲੈਂਕਟ ਜੇ ਪਤਲੇ ਵਾਲੇ, ਇਹ ਉਹ ਵਾਲਾ ਕੱਪੜਾ ਲਿਆ ਵੇਸਟ ਹੀ ਪਿਆ ਸੀ ਅਤੇ ਇਹਦੇ ਨਾਲ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਪੋਚਾ ਲੱਗਦਾ ਆ ਅਤੇ ਸਾਰਾ ਸਾਫ਼ ਕਰ ਦਿੰਦਾ ਫਰਸ਼ ਨੂੰ। ਤੁਸੀਂ ਦੇਖ ਹੀ ਸਕਦੇ ਹੋ vlog 'ਚ।
ਲੋ ਜੀ, ਆਪਾਂ ਸਾਰਾ ਸਾਫ਼ ਕਰ ਦਿੱਤਾ ਹੈ ਆਪਣਾ ਘਰ ਤੇ ਪੱਖੇ ਛੱਡੇ ਹੋਏ ਆ ਕਿਉਂਕਿ ਪੋਚਾ ਲਾਇਆ ਹੋਇਆ ਹੈ, ਜਲਦੀ ਸੁੱਕ ਜੂਗਾ ਠੰਡ ਕਰਕੇ। ਤੇ ਕੱਪੜੇ ਵੀ ਆਪਾਂ ਸਾਰੇ ਧੋ ਦਿੱਤੇ ਆ, ਜਿਹੜੇ ਥੋੜੇ ਜਿਹੇ ਰਹਿ ਗਏ ਆ, ਭਾਂਡੇ ਧੋਤੇ ਪਏ ਆ ਬਾਹਰ। ਲੋ ਜੀ ਗਾਇਸ, ਹੁਣ ਮੈਂ ਨਹਾ ਕੇ ਆਉਣੀ ਆ, ਮੇਰੇ ਨਹਾਉਣ ਦਾ ਕੰਮ ਹੀ ਬਾਕੀ ਰਹਿ ਗਿਆ। ਤੇ ਮਿਲਦੀ ਹਾਂ ਤੁਹਾਨੂੰ ਨਹਾ ਕੇ, ਤੁਸੀਂ vlog ਨਾਲ ਇਦਾਂ ਹੀ ਬਣੇ ਰਹੋ। ਕੰਮ ਆਪਣਾ ਸਾਰਾ ਨਿਬੜ ਚੁੱਕਿਆ ਹੈ ਤੇ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ ਕਿਉਂਕਿ ਮੇਰੇ ਪੈਰਾਂ 'ਚ। ਹੈਲੋ ਜੀ, ਸੋ ਮੈਂ ਨਹਾ ਕੇ ਆ ਗਈ ਸੀ ਤੇ ਮੈਂ ਵਾਲ ਵੂਲ ਤਾਂ ਹਲੇ ਵਾਹੇ ਨਹੀਂ ਹੈਗੇ। ਮੈਂ ਕਿਹਾ ਥੋੜ੍ਹੀ ਦੇਰ ਜਿਹੜਾ ਰੈਸਟ ਕਰਦੇ ਹਾਂ, ਠੰਡ ਬਹੁਤ ਜ਼ਿਆਦਾ ਹੈ। ਤੇ ਆ ਦੇਖੋ, ਮੈਂ ਕੰਬਲ ਸਿੱਟ ਲਿਆ ਹੈ ਤੇ ਹੁਣ ਥੋੜ੍ਹੀ ਦੇਰ ਰੈਸਟ ਕਰਾਂਗੇ। ਹਲੇ ਦੋ ਵੱਜ ਗਏ, ਜਦੋਂ ਨਿਮਰ ਦੇ ਪਾਪਾ ਆਉਣਗੇ ਉਦੋਂ ਉੱਠ ਕੇ ਰੋਟੀ ਵੀ ਬਣਾਉਣੀ ਹੈ। ਤੇ ਮੈਂ ਹੁਣ ਰੋਟੀ ਚਾਹ ਨਾਲ ਹੀ ਪੀਤੀ ਆ, ਖਾਧੀ ਆ ਸੋਰੀ। ਤੇ ਹੁਣ ਮੈਂ ਚਾਹ ਬਣਾਈ ਸੀ, ਥੋੜ੍ਹੀ ਜਿਹੀ ਰੈਸਟ ਕਰੂੰਗੀ, ਉਸ ਤੋਂ ਬਾਅਦ ਉੱਠੂੰਗੀ। ਤੇ ਕਰਦੇ ਹਾਂ ਆਪਾਂ ਅੱਜ ਦੇ vlog the and ਨਾਲ ਦੀ ਨਾਲ, ਤੇ ਮਿਲਦੇ ਹਾਂ ਇੱਕ ਸੋਹਣੇ ਜਿਹੇ vlog ਦੇ ਨਾਲ। ਤੁਸੀਂ ਜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਕਮੀ ਪੇਸ਼ੀ ਰਹਿੰਦੀ ਹੈ, ਤੁਸੀਂ ਮੈਨੂੰ ਕਮੈਂਟਾਂ ਰਾਹੀਂ ਦੱਸ ਸਕਦੇ ਹੋ ਕਿ ਵੀ ਇੱਦਾਂ ਨਹੀਂ ਇੱਦਾਂ ਕਰਕੇ ਤੁਸੀਂ ਆਪਣਾ vlog ਜਿਹੜਾ ਬਣਾਓ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ vlog ਜਿਹੜਾ ਵਧੀਆ ਲੱਗਿਆ ਹੋਊਗਾ। ਮਿਲਦੇ ਹਾਂ ਇੱਕ ਸੋਹਣੇ ਜਿਹੇ vlog ਦੇ ਨਾਲ, ਤਦ ਤੱਕ ਲਈ ਬਾਏ ਬਾਏ।